ਠੀਕ ਹੈ ਨਾ ਕੋਈ ਪਾਣੀ ਇੱਧਰ ਹੀ ਚੜ ਰਿਹਾ ਇਸ ਦਾ ਸੌ ਜਾਵਦਾ ਪਾਣੀ ਆ ਰਿਹਾ ਵੀ ਤੇ ਪਾਣੀ ਚੱਲਿਆ ਕੋਠੇ ਵਾਲਾ ਪਾਣੀ ਹੈ ਹੈਲੋ ਹੈਲੋ ਅੰਦਰ ਆ ਜੜਾ ਇਧਰ ਉਹ ਵੀ ਪਾਣੀ ਆ ਗਿਆ ਇਧਰੋਂ ਵੀ ਔਰ ਇਧਰੋਂ ਤੁਸੀਂ ਚੂਹੇ ਪਾਣੀ ਚੜ ਗਿਆ ਤੇ ਮੁਰਗੇ ਨੰਗੋ ਕਿਸਰਾ ਰਸਤਾ ਬਰਬੋ ਹੋਏਗਾ ਵੇਖੋ ਜੀ ਹੋਰ ਰਾਤ ਵਾਲੇ ਸਾਡਾ ਕੁਝ ਦਿਖਾ ਦਿਓ ਇਹੋ ਕੋਠੇ ਕੱਟੇ ਨੇ ਰਾਹ ਸਾਡੇ ਕੋ ਤੇ ਦੁਹਰੇ ਵੇਖਾਂ ਜਾਇਏ ਪਾਣੀ ਚਲੋ ਮੋੜ ਲਓ ਗੱਡੀਆਂ ਫਿਰ ਉਦੋਂ ਇਹਨਾਂ ਉਹਨਾਂ ਮਾਨ ਸਰ ਇੱਥੇ ਚ ਆਬ ਉਹ ਬੀਬੀਆਂ ਕਹਿਦੀਆਂ ਨੇ ਇੱਥੇ ਗਈਆਂ ਹੋਣੇ ਅੱਗੇ ਮੈਂ ਪਿੰਡ ਚ ਗਿਆ ਉਹ ਬੀਬੀਆਂ ਕਹਿਦੀਆਂ ਫੋਟਵਾਰੇ ਚ ਸਿੱਖ ਇਕੱਠੀਆਂ ਹੋ ਜਾਂਦੀਆਂ ਆ ਸਾਨੂੰ ਕੋਈ ਸੰਧ ਦੇ ਦੋ ਛੱਡ ਆਉਂ ਗੋਦਵਾਰੇ ਸਾਰੇ ਅਹੀਂ ਡਾਕੂਮੈਂਟ ਬਣਾਵਾਇਆ ਲੋਕ ਕਹਿੰਦਾ ਵਾ ਕਿ ਫੋਟਵਾਰੇ ਸਾਬ ਇਕੱਠੀ ਹੋ ਜਾਂਨ ਤੇ ਮੈਂ ਇਹਨਾਂ ਨੂੰ ਕਿਹਾ ਆ ਕਹਿੰਦੇ ਗੱਡੀਆਂ 'ਚ ਛੱਡ ਆਉਂਦੇ ਆ ਕੋਈ ਟ੍ਰੈਕਟਰ ਟਰਾਲੀ ਜਾਂ ਠੀਕ ਹੈ ਬਾਬੇ ਬਾਬੇ ਇੱਥੇ ਨਹੀਂ ਜਾਦੇ ਮੋਟਰਕਾਰ ਦੇ ਮੁਰਗਲੇ ਆਪਾਂ ਸਰਪੰਚ ਦੀ ਡਿਊਟੀ ਦਾ ਨੇ ਮੇਰੇ ਵਾਲੇ ਨੂੰ ਉਹਨਾਂ ਨੇ ਆਪਣਾ ਟ੍ਰੈਕਟਰ ਦੋ ਤੇ ਆਪਣਾ ਤਾਲਮੇਲ ਕੀ ਬਾਬੇ ਕਿਉਂ ਚੁੱਪ ਜੀ ਤਾਲਮੇਲ ਬਾਬੇ ਨੇ ਡਿਆ ਨਾ ਕਰਨ ਵੀ ਗੇੜ ਖੋਲ ਰਿਹਾ ਨਾ ਉਹਨਾਂ ਨਾਲ ਤਾਲਮੇਲ ਨਹੀਂ ਕਰ ਸਕਾ ਪਾਪਾ ਫਾਇਦਾ ਨਾ ਨਾ ਆਪਣਾ ਤਾਲਮੇਲ ਨਾਲ ਨਹੀਂ ਚਾਹੀਦਾ ਜਿਹੜੇ ਜਿਹੇ ਹਾਲਾਤ ਚੱਲਣਦੇ ਉਹਦੇ ਮੁਤਾਬਕ ਤੇ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ ਪਿੰਡ ਕੇ ਤੇ ਉਹਨੂੰ ਕੋਈ ਚਾਉਂਦਾ ਨਹੀਂ ਇਹ ਆਪਾਂ ਇਹ ਨਾ ਕਰਨਾ ਉਹਦੇ ਤੋਂ ਬਾਅਦ ਬੰਦ ਕਰਦੇ ਸਪੈਸ਼ਲ ਹੋ ਕੇ ਇਹ ਸਾਰੇ ਛੱਡ ਕੇ ਕਿਹ ਹੈ ਉੱਥੇ ਆਪਣੇ ਕਿ ਚਲੇ ਜਾਂਦੇ ਨਹੀਂ ਨਾਲ ਚੱਲ ਜਾਂਦੇ ਠੀਕ ਹੈ ਨਾ ਕੋਈ ਪਾਣੀ ਇੱਧਰ ਹੀ ਡਗਣਾ ਇਸ ਦਾ ਸੋਚ ਆਉਂਦਾ ਹੈ ਕਿ ਪਾਣੀ ਤੇ ਪਾਣੀ ਆ ਗਿਆ ਛੋਟੇ ਵਾਲਾ ਪਾਣੀ ਹਲੋ ਹਲੋ ਦਰਿਆ ਜਿਹੜਾ ਇੱਧਰ ਆ ਉਹ ਵੀ ਪਾਣੀ ਆ ਗਿਆ ਇਧਰੋਂ ਵੀ ਔਰ ਇਧਰੋਂ ਤੁਸੀਂ ਜਿਹੜਾ ਪਾਣੀ ਚੜ ਗਿਆ ਤੇ ਮੁਰਗੇ ਨੰਗੋ ਕੇ ਕਿਸਰਾ ਰਸਤਾ ਬਰਾਬ ਹੋਏਗਾ ਦੇਖੋ ਜੀ ਹੋਰ ਰਾਤ ਵਾਲੇ ਸਾਡੇ ਕੋ ਜਿੱਤਾ ਲੋ ਇਹੋ ਕੋਠੇ ਕੱਟੇ ਨੇ ਰਾਤ ਸਾਡੇ ਕੋ ਤੇ ਤੇਰੇ ਵੇਖਾਂ ਜਾਏ ਪਾਣੀ ਚਲੋ ਮੋੜ ਲਓ ਗੱਡੀਆਂ ਫਿਰ ਇਧਰ ਨਹੀਂ ਚੱਲਦਾ ਉਹਨਾਂ ਮੇਰਾ ਜਿਹੜਾ ਐਸਟੀਓ ਸਾਹਿਬ ਉਹ ਬੀਬੀਆਂ ਕਹਿਨੀਆਂ ਨੇ ਇੱਥੇ ਗਈਆਂ ਹੋਣੇ ਅੱਗੇ ਮੈਂ ਪੇੜ ਚੁਕਾਇਆ ਉਹ ਬੀਬੀਆਂ ਕਹਿਨੀਆਂ ਫੋਟੋਵਾਰੇ ਚ ਟਿਕਟੀਆਂ ਹੋ ਜਾਂਦੀਆਂ ਆ ਤੁਹਾਨੂੰ ਕੋਈ ਸੰਦੇ ਦੇ ਦੋ ਛੱਡਾਉਂ ਗੋਦਵਾਰ ਲੋ ਅਹੀਂ 9 ਮਿੰਟ ਮੈਂ ਖਰਾ ਆ ਕਹਤਾ ਵਾ ਕੀ ਫੋਟੋਵਾਰੇ ਸਾਹਿਬ ਟਿਕੀ ਹੋ ਜਾਂਨ ਫਿਰ ਮੈਂ ਇਹਨਾਂ ਨੂੰ ਕਿਹਾ ਆ ਇਹ ਕਹਿੰਦੇ ਗੱਡੀਆਂ ਚ ਛੱਡ ਆਉਂਦੇ ਆ ਫੇਰ ਤਾਲਾ ਕੋਈ ਨਾ ਕੋਈ ਟਰੈਕਟਰ ਟਰਾਲੀ ਜਾਂ ਬਸ ਠੀਕ ਹੈ ਬਾਬੇ ਬਾਬੇ ਆਪਣੀ ਜਗ੍ਹਾ ਦਾ ਨੁਕਤਾ ਕਰਦੇ ਆਪਾਂ ਸਰਪੰਚ ਦੀ ਡਿਊਟੀ ਦਾ ਮੇਰੇ ਵਾਲੇ ਵੀ ਉਹਨਾਂ ਨੇ ਆਪਣਾ ਟੈਨਰ ਤੋਂ ਤੇ ਆਪਣਾ ਤਾਲਮੇਲ ਕੀ ਬਾਬੇ ਕਿਉਂ ਨਹੀਂ ਚੁੱਪਦੇ ਤਾਲਮੇਲ ਬਾਬੇ ਨੇ ਡਿਆ ਨਾ ਕਰਨ ਵੀ ਗੇੜ ਖੋਲ ਨਾ ਰੱਖੋ ਨਾ ਉਹਨਾਂ ਤਾਲਮੇਲ ਨੂੰ ਵਾਪਸ ਕਰਾ ਪਾਪਾ ਫੇਰ ਨਾ ਨਾ ਆਪਣਾ ਤਾਲਮੇਲ ਨਾਲ ਲੈਣਾ ਨਹੀਂ ਚਾਹੀਦਾ ਜਿਹੜੇ ਜਿਹੇ ਹਾਲਾਤ ਚੱਲਣਦੇ ਉਹਦੇ ਮੁਤਾਬਕ ਤੇ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ ਤਦ ਉਹ ਉਹ ਜਾਉਂਦਾ ਤੇ ਉਹ ਬੋਲਦਾ ਇਹ ਆਪਾਂ ਨਹੀਂ ਨਾ ਕਰਨਾ ਉਹਦੇ ਤੋਂ ਬਾਅਦ ਨਹੀਂ ਉਹ ਕੇ ਛੱਡ ਕੇ ਉੱਥੇ ਆਪਣੇ ਕਿ ਚਲੇ ਜਾਂਦੇ ਨਹੀਂ ਨਾਲ ਕਰ ਜਾਂਦੇ ਨਹੀਂ ਠੀਕ ਹੈ ਨਾ ਕੋਈ ਪਾਣੀ ਇੱਧਰ ਹੀ ਡੱਗ ਰਿਹਾ ਇਸ ਦਾ ਸੌਜ ਆਉਂਦਾ ਹੈ ਪਾਣੀ ਦਾ ਅੱਗੇ ਦੇ ਪਾਣੀ ਖੁੱਡੇ ਵਾਲਾ ਪਾਣੀ ਹਲੋ ਹਲੋ ਇਧਰ ਆ ਜੜਾ ਇਧਰ ਉਹ ਵੀ ਪਾਣੀ ਆ ਗਿਆ ਇਧਰੋਂ ਵੀ ਔਰ ਇਧਰੋਂ ਤੁਸੀਂ ਦੇਖੋ ਪਾਣੀ ਚੜ ਗਿਆ ਤੇ ਮੁਰੇ ਨੰਗੋ ਕੇ ਕਿਸ ਤਰਾ ਰਸਤਾ ਬਰਾਬ ਹੋਈ ਮੇਖੋ ਜੀ ਹੋਰ ਰਾਤ ਵਾਲੇ ਸਾਡ ਕੋ ਦਿੱਕਾ ਲੋ ਇਹੋ ਮੁਠੇ ਕੱਟੇ ਨੇ ਰਾਤ ਸਾਡੇ ਕੋ ਤੇ ਤੇਰੇ ਵੇਖਾਂ ਜਾਏ ਪਾਣੀ ਚਲੋ ਮੋੜ ਲਓ ਗੱਡੀਆਂ ਫਿਰ ਇੱਧਰ ਖੜੀਆਂ ਨੇ ਉਹਨਾਂ ਮੇਰਾ ਜੂਰਾ ਇੱਥੇ ਚੋ ਸਾਬ ਉਹ ਬੀਬੀਆਂ ਕਹਿਲੀਆਂ ਨੇ ਇੱਥੇ ਗਈਆਂ ਹੋਣੇ ਅੱਗੇ ਮੈਂ ਪਹਿਲਾਂ ਕਿਹਾ ਉਹ ਬੀਬੀਆਂ ਕਹਿਨੀਆਂ ਫੋਟੋਵਾਰੇ ਤੇ ਇਕੱਠੀਆਂ ਹੋ ਜਾਂਦੀਆਂ ਆ ਤੁਹਾਨੂੰ ਕੋਈ ਸੰਦ ਦੇ ਦੋ ਛੱਡਾਓ ਫੋਟੋਵਾਰੇ ਅਸੀਂ ਲੋਕਮੈਂਟ ਮੈਂ ਕਰਵਾਉਂਦਾ ਕਹਿੰਦਾ ਵਾ ਉਹ ਫੋਟੋਵਾਰੇ ਸਾਬ ਇਕੱਠੀ ਹੋ ਜਾਂਨ ਫਿਰ ਇਹਨਾਂ ਨੂੰ ਕਿਹਾ ਆ ਕਹਿੰਦੇ ਗੱਡੀਆਂ 'ਚ ਛੱਡ ਆਉਂਦੇ ਆ ਕੋਈ ਟ੍ਰੈਕਟਰ ਟਰਾਲੀ ਜਾਂ ਬਸ ਠੀਕ ਹੈ ਬਾਬੇ ਇਤਨੀ ਜਗਤ ਦਾ ਕਰਦੇ ਮੁਸਫਰ ਆ ਸਰਪੰਚ ਦੀ ਡਿਊਟੀ ਦਾ ਤੇਰੇ ਨਾਲ ਕਿ ਉਹਨਾਂ ਨੇ ਆਪਣਾ ਟ੍ਰੈਕਟਰ ਲਵਾਇਆ ਆਪਣਾ ਤਾਲਮੇਲ ਕੀ ਬਾਬੇ ਕਿਉਂ ਚੁੱਪ ਗਏ ਤਾਲਮੇਲ ਬਾਬੇ ਨੇ ਡਿਆ ਨਾ ਕਰਨ ਵੀ ਗੇਟ ਖੋਲ ਰਿਹਾ ਨਾ ਉਹਨਾਂ ਨੇ ਤਾਲਮੇਲ ਨੂੰ ਬਾਹਰ ਸੰਗਾ ਪਾਪਾ ਐਦਾਂ ਨਾ ਨਾ ਆਪਣਾ ਤਾਲਮੇਲ ਨਾ ਰੋਲਣਾ ਨਹੀਂ ਚਾਹਦਾ ਜਿਹੜੇ ਹਾਲਾਤ ਚੱਲਣ ਦੇ ਉਹਦੇ ਮੁਤਾਬਕ ਤੇ ਆਪਣਾ ਤਾਲਮੇ ਟੁੱਟਣਾ ਨਹੀਂ ਚਾਹੀਦਾ ਪਿੰਡ ਕਿਸੇ ਨੂੰ ਫੋਨ ਕਰ ਉਹ ਕੋਈ ਜਾ ਉਹ ਤੇ ਉਹ ਜੇ ਆਪਾਂ ਡੈ ਨਾ ਕਰਨਾ ਉਸ ਤੇ ਆਪਣਾ ਕੋਈ ਗੱਲ ਨਹੀਂ ਹੋ ਕੇ ਕਿਸੇ ਨੇ ਸੈਲ ਛੱਡ ਗਈ ਉੱਥੇ ਆਪਣੇ ਚਲੇ ਜਾਣਾ ਨਾਲ ਚਲੇ ਜਾਣਾ